ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ।
ਭਾਜੀ, ਕੁੜਤਾ ਪਜਾਮਾ ਸਵਾਣਾ ਸੀਗਾ।
ਵਾਹ, ਕੱਪੜਾ ਤਾਂ ਬਹੁਤ ਸੋਹਣਾ ਹੈ।
ਭਾਜੀ, ਕਪੜਾ ਪਾਇਆ ਵਧੀਆ ਹੋਣਾ ਚਾਹੀਦਾ। ਦਰਅਸਲ ਮੇਰੇ ਸਾਲੇ ਦਾ ਵਿਆਹ ਨਾ ਗਰਮੀਆਂ 'ਚ ਆ ਰਿਹਾ ਤੇ ਮੈਂ ਸੋਚਿਆ ਕੁੜਤਾ ਪਜਾਮਾ ਵੀ ਪਾ ਲੈਂਦੇ ਆ।
ਗੱਲ ਤਾਂ ਸਹੀ ਹੈ, ਨਾਪ ਲੈ ਲਈਏ।
ਹਾਂਜੀ।
ਨਹੀਂ ਬਾਈ, ਇੰਨੀ ਲੈਂਥ ਠੀਕ ਹੈ ਜੀ?
ਹਾਂਜੀ ਭਾਜੀ, ਕੁੜਤਾ ਪਾਇਆ ਵਧੀਆ ਹੋਣਾ ਚਾਹੀਦਾ।
ਛਾਤੀ ਲੈ ਲਈਏ ਜੀ।
ਇੱਕ ਮਿੰਟ ਭਾਜੀ, ਕਪੜਾ ਪਾਇਆ ਨਾ ਵਧੀਆ ਹੋਣਾ ਚਾਹੀਦਾ।
ਹਾਂ ਹਾਂ,
ਹੁਣ ਲਿਓ।
ਕਮਰ
ਇੱਕ ਮਿੰਟ ਭਾਜੀ, ਹੁਣ ਦੇਖਿਓ।
ਛਿਆਲੀ।
ਛਿਆਲੀ। ਹੁਣ ਦੇਖਿਓ ਭਾਜੀ।
ਪੰਤਾਲੀ। ਭਾਜੀ ਕੀ ਕਰੀ ਜਾਂਦੇ ਹੋ? ਸਾਹ ਛੱਡ ਲਓ, ਨਹੀਂ ਤਾਂ ਕੱਪੜਾ ਟਾਈਟ ਹੋ ਜਾਣਾ।
ਭਾਜੀ, ਕਪੜਾ ਪਾਇਆ ਵਧੀਆ ਹੋਣਾ ਚਾਹੀਦਾ। ਹੁਣ ਦੇਖਿਓ।
ਤਰਤਾਲੀ।
ਅ, ਭਾਜੀ, ਤਿੰਨ ਕੁ ਇੰਚ ਘੱਟ ਕਰ ਦਿਓ।
ਤਿੰਨ ਇੰਚ ਕਿਉਂ?
ਭਾਜੀ, ਵਿਆਹ ਕਰਕੇ ਮੈਂ ਡਾਈਟਿੰਗ ਸ਼ੁਰੂ ਕਰਤੀ ਹੈ, ਜਿਮ ਜਾਣਾ ਮੈਂ ਸ਼ੁਰੂ ਕਰਤਾ, ਜੰਕ ਫੂਡ ਮੈਂ ਖਾਣਾ ਬੰਦ ਕਰਤਾ, ਹੋਰ ਤਾਂ ਹੋਰ ਮੈਂ ਬਾਜਰੇ ਦੀ ਰੋਟੀ ਸ਼ੁਰੂ ਕਰਤੀ ਖਾਣੀ।
ਠੀਕ ਹੈ ਭਾਜੀ, ਮੈਂ ਚਾਲੀ ਕਰ ਦਿੰਦਾ।
ਹਾਂਜੀ ਭਾਜੀ, ਕਰ ਦਿਓ ਜੀ। ਕੱਪੜਾ ਪਾਇਆ ਵਧੀਆ ਹੋਣਾ ਚਾਹੀਦਾ।
ਹੈਲੋ ਭਾਜੀ, ਤੁਹਾਡਾ ਬਰਗਰ। ਇਹ ਸਪੈਸ਼ਲ ਬਰਗਰ ਹੈ, ਡਬਲ ਪਨੀਰ, ਚਟਨੀ ਤੇ ਮਿਓਨੀਜ਼ ਪਾ ਕੇ ਬਣਾਇਆ ਹੈ।
ਵਾਹ, ਉਹ ਭਾਜੀ ਲਈ ਵੀ ਲਿਆ। ਅੱਛਾ ਨਹੀਂ ਨਹੀਂ ਭਾਜੀ ਤਾਂ ਡਾਈਟਿੰਗ ਤੇ ਨੇ।
ਉਹ ਰੁਕਿਓ ਭਾਜੀ, ਇੱਕ ਗੱਲ ਕਹਿਣੀ ਸੀਗੀ।
ਹੂੰ
ਭਾਜੀ, ਕੱਪੜੇ ਕੁਪੜੇ ਦਾ ਕੀ ਹੈ, ਉਹ ਤਾਂ ਜੱਚ ਹੀ ਜਾਂਦੇ ਆ, ਖਾਣਾ ਪੀਣਾ ਵਧੀਆ ਹੋਣਾ ਚਾਹੀਦਾ।
ਹੂੰ
ਭਾਈ, ਚਟਨੀ ਮੰਗਾ ਲਓ ਹੋਰ।
ਹੂੰ
ਭਾਜੀ, ਮੇਰੇ ਸਾਲੇ ਦਾ ਵਿਆਹ ਹੈ, ਸੂਟ ਸਵਾਉਣਾ ਸੀ।
ਅੱਛਾ ਅੱਛਾ, ਬਰਗਰ ਖਾ ਲਓ।
ਨਹੀਂ ਭਾਜੀ, ਐਕਚੁਅਲੀ ਮੈਂ ਨਾ ਡਾਈਟਿੰਗ ਦੇ ਉੱਤੇ ਹਾਂ।